ਖੜ ਜਾ, ਆਪਾਂ ਜੀ ਖਾਨ ਨੂੰ ਵੀਡੀਓ ਕਾਲ ਹੀ ਲਾ
ਠੀਕ ਹੈ ਜੀ। ਇਹ ਹੈਗਾ ਜਾਨਵਰ ਕੇ ਸਿੱਖੀ ਲਈ ਬਾਬਾ ਜੀ।
ਚੱਲ ਜੀ ਖਾਨ ਨੂੰ ਵੀਡੀਓ ਕਾਲ।
ਹੁਣੇ ਸੁਣਾ ਦੀ ਆਪਾਂ ਜਦੋਂ ਤੱਕ ਕਿੱਦਾਂ ਕਰਨਾ?
ਬਸ ਆਹ ਦੇਖੋ, ਹੁਣ ਚੱਕਣ ਵਾਲਾ ਫੋਨ।
ਠੀਕ।
ਜਦੋਂ ਚੱਕ ਲਿਆ ਆਪਾਂ ਉਹਦੀ ਕਰਾਂ।
ਠੀਕ।
ਖਾਨ, ਕਿਵੇਂ ਆ ਜਾਨ? ਬਾਈ ਨੇ ਬਾਈ ਨੇ ਗਾਣਾ ਲਿਖਿਆ ਤੇਰੇ ਲਈ, ਆਹ ਦੇਖ ਥੱਲੇ ਲਿਖਿਆ ਹੋਇਆ ਜੀ ਖਾਨ ਕਾਪੀ ਤੇ। ਠੀਕ ਹੈ। ਹਾਂ, ਲੈ ਸੁਣ ਫਿਰ। ਚਲੋ ਜੀ।
ਦੇਖੋ ਜੀ, ਮੈਂ ਸੁਣਾਵਾਂ। ਜ਼ਾਲਮਾ ਸਭ ਨੂੰ ਧਿਆ ਲੈ, ਅੱਜ ਬਚਣ ਦੀ ਨਹੀਂ ਆਸ ਤੇਰੀ।
ਜ਼ਾਲਮਾ।
ਜ਼ਾਲਮਾ, ਜ਼ਾਲਮਾ ਸਭ ਨੂੰ ਧਿਆ ਲੈ, ਅੱਜ ਬਚਣ ਦੀ ਨਹੀਂ ਆਸ ਤੇਰੀ। ਜਣਾ ਵੀ ਆਇਆ ਲਗਾ ਕੇ ਆਇਆ ਬਾਜੀ ਜਾਨ ਦੀ, ਲਾ ਕੇ ਚਾਰੇ ਜਿੱਤ ਹੋਵੇ ਚਾਹੇ ਹੋਵੇ ਹਾਰ, ਜ਼ਾਲਮਾ ਕੁਰਬਾਨੀ ਕੀਤੀ ਜਿਹਨੂੰ ਕਹਿੰਦੇ ਨੇ ਮੌਤ ਦੀ ਬਾਜੀ ਜਾਂ ਜਿੱਤ ਜ਼ਾਲਮਾ।
ਬਸ ਤੂੰ ਐਂ ਕਹਿ ਦੇ।
ਜੋੜ ਆਪ ਲਿਓ ਗਾਣਾ।
ਖਾਨ ਸਾਹਿਬ।
ਆਹ ਸੁਣ ਲਓ।
ਜੋੜ ਆਪ ਲਈ ਖਾਨ।
ਨਹੀਂ।
ਬਾਈ ਨੇ ਤਾਂ ਲਿਖਿਆ ਲਿਖਿਆ ਹੈ।
ਪਤਾ ਗੱਲ ਕੀ ਆ, ਮੈਨੂੰ ਗਾਉਣਾ ਨਹੀਂ ਆਉਂਦਾ ਹੈਗਾ।
ਗਾਉਣਾ ਨਹੀਂ, ਕੰਪੋਜੀਸ਼ਨ ਨਹੀਂ ਬਣਾਉਣੀ। ਬਸ ਮਾੜਾ ਜਿਹਾ ਐਂ ਕਹਿ ਦੋ ਵੀ ਖਾਨ ਤੇਰੇ ਲਈ ਲਿਖਿਆ ਗਾਣਾ।
ਹਾਂਜੀ, ਤੁਹਾਡੇ ਲਈ ਲਿਖਿਆ ਫਿਰ ਜੀ।
ਹਾਂ।
ਠੀਕ ਹੈ ਜੀ, ਆਹ ਦੇਖੋ ਜੀ ਹੁਣ।
ਖਾਨ ਪਾਲ ਬਾਈ ਕੋਲੇ ਆਏ ਹੋਏ ਸੀਗੇ।
ਹਾਂ, ਸਤਿ ਸ਼੍ਰੀ ਅਕਾਲ ਵੀਰਾ ਜੀ, ਠੀਕ ਠਾਕ ਜੀ?
ਤੇ
ਹਾਂ- ਹਾਂਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਇਹ ਬਾਈ ਪਾਲ ਬਾਈ ਕੋਲੇ ਸੰਸਥਾ ਚ ਆ ਬਾਈ। ਅੱਛਾ। ਤੇ ਬਾਈ ਗਾਣੇ ਲਿਖਦਾ, ਕਾਪੀਆਂ ਭਰੀ ਬੈਠਾ। ਇਹ ਬਾਈ ਨੇ ਉੱਤੇ ਲਿਖੀ ਬੈਠਾ ਦੇ, ਕਹਿੰਦਾ ਸਪੈਸ਼ਲ ਜੀ ਖਾਨ ਲਈ ਲਿਖਿਆ ਬਾਈ ਗਾਣਾ। ਦੇਖ ਐ ਕਿੱਥੇ ਤੱਕ ਪਿਆਰ ਕਰਦੇ ਆ ਲੋਕ ਤੈਨੂੰ।
ਯਾਰ ਸੰਕਟਾ।
ਮੈਂ ਕਿਹਾ ਬਾਈ ਮੈਂ ਜੀ ਖਾਨ ਨੂੰ ਹੁਣੇ ਫੋਨ ਲਾਉਣਾ ਫਿਰ।
ਗਾਣਾ ਬਹੁਤ ਹਿੱਟ ਹੋਊਗਾ ਜੀ ਗਾਣਾ ਇਹ।
ਚੱਲ ਆ ਕੇ ਜਾਈ ਖਾਨ, ਚੰਗਾ ਜਾਨੇ। ਓਕੇ ਖਾਨ, ਓਕੇ ਸੋਹਣਿਆ, ਓਕੇ, ਲਵ you.